ਕੋਈ ਗੱਲ ਨਹੀਂ ਭਾਈ, ਆਹ ਧੱਕਾ ਨਾ ਕਰੋ, ਧੱਕਾ।
ਧੱਕੇ ਦੀ ਕੀ ਗੱਲ ਆ? ਨਹੀਂ, ਤੇਰਾ ਇਹ ਹਸਪੀਟਲ ਹੈ, ਤੇਰਾ ਪੁਲਿਸ ਸਟੇਸ਼ਨ ਚ ਜਾਵਾਂਗੇ ਅਸੀਂ। ਲੈ ਰੋਕੋ ਤੁਸੀਂ, ਕਰੋ ਮੈਨੂੰ, ਕਰੋ ਅੰਦਰ।
ਬੋਲੇ ਸੋ ਨਿਹਾਲ।
ਕੀ ਗੱਲ ਹੈ ਇਹ? ਡਿਊਟੀ ਹੈ, ਸਾਡੇ ਦੋ ਚਾਰ ਬੰਦੇ ਜਾਣਗੇ।
ਤੁਸੀਂ ਉਹਨਾਂ ਨਾਲ ਲਾਉਣ ਚੋਂ ਮੈਂ ਇਹ ਗੱਲ
ਭਾਜੀ, ਦੋ ਚਾਰ ਬੰਦੇ ਜਾਣਗੇ, ਰਸ਼ ਵਾਲੀ ਕੋਈ ਗੱਲ
ਕੋਈ ਗੱਲ ਨਹੀਂ ਭਾਜੀ, ਮੁਲਾਜ਼ਮ ਇੱਕ ਮਿੰਟ ਤੁਸੀਂ ਸਾਈਡ ਤੇ ਰਹੋ।
ਕਿੰਨੇ ਕਿੰਨੇ ਦਿਨ ਹੋ ਗਏ ਜੀ?
ਆਹ ਨਹੀਂ ਨਾ ਫਿਰ ਗੱਲ। ਬੇਟਾ, ਗੱਲ ਪਤਾ ਕਿ ਮਰੀਜ਼ ਨੂੰ ਅਸੀਂ
ਮਾਰਦੀ ਹੈ ਜੀ।
ਤੂੰ ਗੱਲ ਕਰੋ ਸਾਹਿਬ ਆਪਦੇ ਨਾਲ।
ਬੀਬੀ ਮਾਰਦੀ ਹੈ।
ਨਹੀਂ, ਜਦੋਂ ਇੱਥੇ ਛਾਉਣੀ ਬਣਾਈ ਉਦੋਂ ਵੀ ਮਰੀਜ਼ਾਂ ਨੂੰ ਪ੍ਰੋਬਲਮ ਆ।
ਚਲੋ ਜੀ, ਇਹ ਤਾਂ
ਚੱਲ ਬੇਟਾ, ਕੋਈ ਨਹੀਂ।
ਸਾਰਾ
ਮਾਰਦੀ ਹੈ ਬੀਬੀ ਤੁਸੀਂ।
ਸਰ, ਇੱਥੇ ਆ ਅਕਾਲੀ ਦਲ ਦੇ ਵਰਕਰ ਆ ਗਏ ਬਹੁਤ ਜ਼ਿਆਦਾ ਨੇ। ਮੈਂ ਕਹਿੰਦੇ ਅਸੀਂ ਹਸਪੀਟਲ ਦੇ ਅੰਦਰ ਆ ਗਏ, ਕਹਿੰਦੇ ਮਿਲਣਾ ਬੀਬਾ ਜੀ।
ਚਾਰ ਪੰਜ ਮਿਲਾ ਦੇ ਬਸ।
ਗੁਰਮੀਤ ਤਾਂ ਆਈ ਨਹੀਂ ਇੱਥੇ ਜੀ। ਹਾਂਜੀ, ਹਾਂਜੀ।
ਇਹ ਪੰਜਾਬ ਪੁਲਿਸ ਨੇ ਬੀਬੀ ਮਾਰ ਦੇਣੀ ਹੈ ਜੀ। ਹਰਵੀਰ ਸਿੰਘ ਪਠਾਨ ਮਾਜਰਾ ਦੀ ਘਰ ਵਾਲੀ ਜੇ ਮਰਦੀ ਹੈ, ਉਹਦਾ ਪੰਜਾਬ ਪੁਲਿਸ ਉਹਦੀ ਜ਼ਿੰਮੇਵਾਰ ਹੈ। ਪੰਜਾਬ ਪੁਲਿਸ ਧੱਕਾ ਕਰ ਰਹੀ ਹੈ, ਠੋਕ ਕੇ ਧੱਕਾ ਕਰ ਰਹੀ ਹੈ। ਕਿੰਨੇ ਦਿਨ ਹੋ ਗਏ ਬੀਬੀ ਬਿਮਾਰ ਹੈ, ਉਹਨਾਂ ਦੇ ਘਰ ਬਿਲਕੁਲ ਨਹੀਂ ਆਪਸ਼ਨ ਦੇ ਰਹੇ, ਨਾ ਉਹਨਾਂ ਨੂੰ ਚੰਗੀ ਤਰ੍ਹਾਂ ਦਵਾਈ ਲੈਣ ਦੇ ਰਹੇ ਨੇ। ਇਹ ਤਾਂ ਇਹ ਕੌਮ ਹੈ ਜਿਹਨੇ ਦੂਜੀਆਂ ਬੀਬੀਆਂ ਦੀ ਰਾਖੀ ਕੀਤੀ, ਅਫਗਾਨਾਂ ਤੋਂ ਛੁਡਾਇਆ, ਪਰ ਇਹ ਪੰਜਾਬ ਪੁਲਿਸ
ਇਨਸਾਨੀਅਤ ਵੀ ਰੱਖੋ। ਸਾਡਾ ਕੰਮ ਨਹੀਂ ਚੱਲਦਾ, ਤੁਹਾਡਾ ਵੀ
ਭਾਜੀ, ਕੋਈ ਗੱਲ ਨਹੀਂ ਭਾਈ, ਆਹ ਧੱਕਾ ਨਾ ਕਰੋ, ਧੱਕਾ।
ਧੱਕੇ ਦੀ ਕੀ ਗੱਲ ਆ? ਨਹੀਂ, ਤੇਰਾ ਇਹ ਹਸਪੀਟਲ ਹੈ, ਤੇਰਾ ਪੁਲਿਸ ਸਟੇਸ਼ਨ ਚ ਜਾਵਾਂਗੇ ਅਸੀਂ। ਲੈ ਰੋਕੋ ਤੁਸੀਂ, ਕਰੋ ਮੈਨੂੰ, ਕਰੋ ਅੰਦਰ।
ਬੋਲੇ ਸੋ ਨਿਹਾਲ।
ਪੁਲਿਸ ਸਟੇਸ਼ਨ ਬਣਾਤਾ ਹਸਪੀਟਲ ਦਾ ਤੁਸੀਂ। ਹੈਂ? ਪੁਲਿਸ ਸਟੇਸ਼ਨ ਹੈ? ਚਾਰ ਬੰਦੇ ਨਹੀਂ ਮਿਲਣ ਦਿੰਦੇ ਤੁਸੀਂ।
201 ਨੰਬਰ। ਬੇਟਾ, ਤੂੰ ਸਾਰਾ ਗੱਲ
ਚਾਰ ਬੰਦੇ ਮਿਲਾ ਦੇ।
ਉਹ ਬੇਟਾ,
2 ਮਿੰਟ, 2 ਮਿੰਟ ਦੀ ਮਿਲਣਾ।
ਬੇਟਾ, 2 ਮਿੰਟ।
ਕੋਈ ਗੱਲ ਨਹੀਂ ਯਾਰ, ਕਦੇ ਬੰਦੇ ਨੂੰ ਮਿਲਾਓ, ਇੰਨੇ ਬੰਦੇ ਨੂੰ ਥੋੜੀ ਯਾਰ।
ਤੂੰ ਪ੍ਰਧਾਨ ਨੂੰ ਤੂੰ ਕੱਲੇ ਪ੍ਰਧਾਨ ਨੂੰ
ਪਤਾ ਕੀ ਹੈ ਜੀ?
ਮੈਂ ਜਾਣਦਾ ਸਾਰਿਆਂ ਨੂੰ।
ਤੁਹਾਨੂੰ ਕਿਹਾ ਵੀ ਪ੍ਰਧਾਨ ਨੂੰ ਦੋ ਬੰਦੇ ਮਿਲਾ ਦਿਓ।
ਕੀ ਗੱਲ ਹੈ ਇਹ? ਡਿਊਟੀ ਹੈ, ਸਾਡੇ ਦੋ ਚਾਰ ਬੰਦੇ ਜਾਣਗੇ।
ਤੁਸੀਂ ਉਹਨਾਂ ਨਾਲ ਲਾਉਣ ਚੋਂ ਮੈਂ ਇਹ ਗੱਲ
ਭਾਜੀ, ਦੋ ਚਾਰ ਬੰਦੇ ਜਾਣਗੇ ਰਾਸ਼ਨ ਦੀ।
ਕੋਈ ਗੱਲ ਨਹੀਂ ਭਾਜੀ, ਮਿਲਾ ਦੇਣਾ। ਇੱਕ ਮਿੰਟ, ਤੁਸੀਂ ਸਾਈਡ ਤੇ ਰਹੋ।
ਕਿੰਨੇ ਕਿੰਨੇ ਦਿਨ ਹੋ ਗਏ ਜੀ?
ਆਹ ਨਹੀਂ ਨਾ ਫਿਰ ਗੱਲ। ਬੇਟਾ, ਗੱਲ ਪਤਾ ਕੀ, ਮਰੀਜ਼ ਨੂੰ ਅਸੀਂ
ਮਾਰਦੀ ਹੈ ਜੀ।
ਤੂੰ ਗੱਲ ਕਰੋ ਸਾਹਿਬ ਆਪਦੇ ਨਾਲ।
ਬੀਬੀ ਮਾਰਦੀ ਹੈ।
ਜੀ, ਜਦੋਂ ਇੱਥੇ ਛਾਉਣੀ ਬਣਾਈ ਉਦੋਂ ਵੀ ਮਰੀਜ਼ਾਂ ਨੂੰ ਪ੍ਰੋਬਲਮ ਆ।
ਚਲੋ ਜੀ, ਇਹ ਤਾਂ
ਚੱਲ ਬੇਟਾ, ਕੋਈ ਨਹੀਂ।
ਸਾਰਾ
ਮਾਰਦੀ ਹੈ ਬੀਬੀ ਤੁਸੀਂ।
ਸਰ, ਇੱਥੇ ਆ ਅਕਾਲੀ ਦਲ ਦੇ ਵਰਕਰ ਆ ਗਏ ਬਹੁਤ ਜ਼ਿਆਦਾ ਨੇ। ਮੈਂ ਕਹਿੰਦੇ ਅਸੀਂ ਹਸਪੀਟਲ ਦੇ ਅੰਦਰ ਆ ਗਏ, ਕਹਿੰਦੇ ਮਿਲਣਾ ਬੀਬਾ ਜੀ।
ਚਾਰ ਪੰਜ ਮਿਲਾ ਦੇ ਬਸ।
ਗੁਰਮੀਤ ਤਾਂ ਆਈ ਨਹੀਂ ਇੱਥੇ ਜੀ। ਹਾਂਜੀ, ਹਾਂਜੀ।
ਇਹ ਪੰਜਾਬ ਪੁਲਿਸ ਦੇ ਬੀਬੀ ਮਾਰ ਦੇਣੀ ਹੈ ਜੀ। ਹਰਵੀਰ ਸਿੰਘ ਪਠਾਨ ਮਾਜਰਾ ਦੀ ਘਰ ਵਾਲੀ ਜੇ ਮਰਦੀ ਹੈ, ਉਹਦਾ ਪੰਜਾਬ ਪੁਲਿਸ ਵੀ ਜ਼ਿੰਮੇਵਾਰ ਹੈ। ਪੰਜਾਬ ਪੁਲਿਸ ਧੱਕਾ ਕਰ ਰਹੀ ਹੈ, ਠੋਕ ਕੇ ਧੱਕਾ ਕਰ ਰਹੀ ਹੈ। ਕਿੰਨੇ ਦਿਨ ਹੋ ਗਏ ਬੀਬੀ ਬਿਮਾਰ ਹੈ, ਉਹਨਾਂ ਦੇ ਘਰ ਬਿਲਕੁਲ ਨਹੀਂ ਅਫਸਰ ਦੇ ਰਹੇ, ਨਾ ਉਹਨਾਂ ਨੂੰ ਚੰਗੀ ਤਰ੍ਹਾਂ ਦਵਾਈ ਲੈਣ ਦੇ ਰਹੇ ਨੇ। ਇਹ ਤਾਂ ਇਹ ਕੌਮ ਹੈ ਜਿਹਨੇ ਦੂਜੀਆਂ ਬੀਬੀਆਂ ਦੀ ਰਾਖੀ ਕੀਤੀ, ਅਫਗਾਨਾਂ ਤੋਂ ਛੁਡਾਇਆ, ਪਰ ਇਹ ਪੰਜਾਬ ਪੁਲਿਸ
ਮਾੜਾ ਮੋਟਾ ਇਨਸਾਨੀਅਤ ਵੀ ਰੱਖੋ। ਸਾਡਾ ਕੰਮ ਨਹੀਂ ਚੱਲਦਿਆ ਤੁਹਾਡਾ ਵੀ ਇੱਥੇ
ਪੁਲਿਸ ਸਟੇਸ਼ਨ ਬਣਾਤਾ ਹਸਪੀਟਲ ਦਾ ਤੁਸੀਂ। ਹੈਂ? ਪੁਲਿਸ ਸਟੇਸ਼ਨ ਹੈ? ਚਾਰ ਬੰਦੇ ਨਹੀਂ ਮਿਲਣ ਦਿੰਦੇ ਤੁਸੀਂ।
201 ਨੰਬਰ ਬੇਟਾ, ਤੂੰ ਸਾਰਾ ਕਰ।
ਮੈਨੂੰ ਚਾਰ ਬੰਦੇ ਮਿਲਾ ਦੇ।
ਓ ਬੇਟਾ, 2 ਮਿੰਟ, ਬੇਟਾ, 2 ਮਿੰਟ।
2 ਮਿੰਟ, 2 ਮਿੰਟ ਨਹੀਂ ਮਿਲਣੇ। ਡਿਸਚਾਰਜ ਹੋ ਗਏ ਨੇ।
ਕੋਈ ਗੱਲ ਨਹੀਂ ਯਾਰ, ਕਦੇ ਬੰਦੇ ਨੂੰ ਮਿਲਾਓ, ਇੰਨੇ ਬੰਦੇ ਥੋੜੀ ਯਾਰ।
ਤੂੰ ਪ੍ਰਧਾਨ ਨੂੰ ਜਾਣਾ, ਤੂੰ ਕੱਲੇ ਪ੍ਰਧਾਨ ਨੂੰ ਜਾਣਾ।
ਬਾਈ ਜੀ,
ਪੁੱਤਰ।
ਪਤਾ ਕੀ ਹੈ ਜੀ?
ਡਿਸਚਾਰਜ ਹੋ ਗਏ ਨੇ।
ਮੈਂ ਜਾਣਦਾ ਸਾਰਿਆਂ ਨੂੰ।
ਤੁਹਾਨੂੰ ਕਿਹਾ ਵੀ ਪ੍ਰਧਾਨ ਨੂੰ ਦੋ ਬੰਦੇ ਮਿਲਾ ਦਿਓ।
ਇੱਕ ਮਿੰਟ, ਇਹ ਗੱਲ ਹੈ, ਕੰਮ ਤਾਂ ਡਿਊਟੀ ਹੈ, ਸਾਡੇ ਦੋ ਚਾਰ ਬੰਦੇ ਜਾਣਗੇ।
ਕਰੋ,
ਤੁਸੀਂ ਉਹਨਾਂ ਨਾਲ ਲਾਉਣ ਚੋਂ ਮੈਂ ਇਹ ਗੱਲ।
ਭਾਜੀ, ਦੋ ਚਾਰ ਬੰਦੇ ਜਾਣਗੇ ਰਾਸ਼ਨ ਦੀ।
ਕੋਈ ਗੱਲ ਨਹੀਂ ਭਾਜੀ, ਮਿਲਾ ਦੇਣਾ। ਇੱਕ ਮਿੰਟ, ਤੁਸੀਂ ਸਾਈਡ ਤੇ ਰਹੋ।
ਕਿੰਨੇ ਕਿੰਨੇ ਦਿਨ ਹੋ ਗਏ ਜੀ?
ਆਹ ਨਹੀਂ ਨਾ ਫਿਰ ਗੱਲ। ਬੇਟਾ, ਗੱਲ ਪਤਾ ਕੀ, ਮਰੀਜ਼ ਨੂੰ ਅਸੀਂ
ਮਾਰਦੀ ਹੈ ਜੀ।
ਤੂੰ ਗੱਲ ਕਰੋ ਸਾਹਿਬ ਆਪਦੇ ਨਾਲ।
ਬੀਬੀ ਮਾਰਦੀ ਹੈ।
ਜੀ, ਜਦੋਂ ਇੱਥੇ ਛਾਉਣੀ ਬਣਾਈ ਉਦੋਂ ਵੀ ਮਰੀਜ਼ਾਂ ਨੂੰ ਪ੍ਰੋਬਲਮ ਆ।
ਚਲੋ ਜੀ, ਇਹ ਤਾਂ
ਚੱਲ ਬੇਟਾ, ਕੋਈ ਨਹੀਂ।
ਸਾਰਾ
ਮਾਰਦੀ ਹੈ ਬੀਬੀ ਤੁਸੀਂ।
ਸਰ, ਇੱਥੇ ਆ ਅਕਾਲੀ ਦਲ ਦੇ ਵਰਕਰ ਆ ਗਏ ਬਹੁਤ ਜ਼ਿਆਦਾ ਨੇ। ਮੈਂ ਕਹਿੰਦੇ ਅਸੀਂ ਹਸਪੀਟਲ ਦੇ ਅੰਦਰ ਆ ਗਏ, ਕਹਿੰਦੇ ਮਿਲਣਾ ਬੀਬਾ ਜੀ।
ਚਾਰ ਪੰਜ ਮਿਲਾ ਦੇ ਬਸ।
ਗੁਰਮੀਤ ਤਾਂ ਆਈ ਨਹੀਂ ਇੱਥੇ ਜੀ। ਹਾਂਜੀ, ਹਾਂਜੀ।
ਇਹ ਪੰਜਾਬ ਪੁਲਿਸ ਦੇ ਬੀਬੀ ਮਾਰ ਦੇਣੀ ਹੈ ਜੀ। ਹਰਵੀਰ ਸਿੰਘ ਪਠਾਨ ਮਾਜਰਾ ਦੀ ਘਰ ਵਾਲੀ ਜੇ ਮਰਦੀ ਹੈ।